ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ।
ਹਾਂਜੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਖਵਾਸਪੁਰ ਇਕਾਈ ਦਾ ਪ੍ਰਧਾਨ ਹਾਂ ਜੀ।
ਠੀਕ ਹੈ।
ਤੇ ਸਾਡੇ ਭੈਣ ਜੀ ਹੈ ਖਵਾਸਪੁਰ ਤੋਂ, ਅਸੀਂ ਉਹਨਾਂ ਦਾ ਪਤਾ ਲੱਗਾ ਵੀ ਆਹ ਜਿਹੜਾ ਮਸਲਾ ਚੱਲ ਰਿਹਾ ਵਾ, ਉਹਦਾ ਕਰਕੇ ਅਸੀਂ ਵੀ ਉਹਨਾਂ ਦਾ ਸਮਰਥਨ ਦੇਣ ਵਾਸਤੇ ਇੱਥੇ ਆਏ ਹਾਂ।
ਠੀਕ ਹੈ।
ਤੇ ਵੇਖੋ, ਇਹ ਸਰਕਾਰਾਂ ਤੇ ਜਿਹੜੀਆਂ ਵਾ ਧੱਕਾ ਕਰਨ ਡਈਆਂ ਵਾ। ਪਹਿਲੀ ਗੱਲ ਤੇ ਸਾਨੂੰ ਰੇਟ ਹੀ ਵਾਜਬ ਨਹੀਂ ਮਿਲੇ ਇਹਦੇ ਜ਼ਮੀਨ ਦੇ, ਤੇ ਜੇ ਰੇਟ ਨਹੀਂ ਵਾਜਬ ਮਿਲੇ ਤੇ ਦੂਜਾ ਜਿਹੜਾ ਆ ਇਹਨਾਂ ਦੇ ਨਾਲ ਧੱਕਾ ਹੋ ਰਿਹਾ ਵੀ 1 ਰੁਪਈਆ ਨਹੀਂ ਅਜੇ ਤੱਕ ਇਹਨਾਂ ਨੂੰ ਮਿਲਿਆ।
ਹੂੰ
ਇਹਦਾ ਤੇ ਅਸੀਂ ਸਮਰਥਨ ਫੁੱਲ ਕਰਾਂਗੇ ਜੀ। ਇਹਦੇ ਵਾਸਤੇ ਤੇ ਸਾਨੂੰ ਕੁਝ ਵੀ ਕਰਨਾ ਪਿਆ, ਅਸੀਂ ਕਰਨ ਲਈ ਤਿਆਰ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਪਲਵਿੰਦਰ ਕੌਰ ਹੈ।
ਹਾਂਜੀ, ਤੇ ਕਿਸ ਕਰਕੇ ਆ ਸਾਰੀ ਜਿਹੜੀ ਜਨਤਾ 'ਚ ਇਕੱਠੀ ਹੋਈ, ਜਥੇਬੰਦੀਆਂ ਵੀ ਆਈਆਂ, ਕਿਸਾਨ ਜਥੇਬੰਦੀਆਂ, ਸਰਪੰਚ ਸਾਹਿਬ ਵੀ ਆਏ ਆ।
ਸਾਡੀ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਜਿਹੜੀ ਹੈ ਸਾਡੀ ਉਹ ਹਾਈਵੇ ਦੇ ਵਿੱਚ ਆ ਗਈ ਹੈ ਤੇ ਸਰਕਾਰ ਜਿਹੜੀ ਆ ਆਪਣਾ ਕਬਜ਼ਾ ਕਰਨ ਲੱਗੀ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਸਾਡੇ ਪੈਸੇ ਪਾਓ ਤੇ ਫਿਰ ਜਿੱਥੇ ਮਰਜ਼ੀ ਕਬਜ਼ਾ ਕਰ ਲਓ।
ਜੀ।
ਸਾਡੇ ਕੋਲ ਕੁਛ ਨਹੀਂ ਹੈਗਾ। ਮੇਰੇ ਪਤੀ ਦੀ ਵੀ ਡੈਥ ਹੋ ਚੁੱਕੀ ਹੈ। ਮੇਰਾ ਸਹੁਰਾ ਸਾਹਿਬ ਜਿਹੜੇ ਸੀ ਉਹ ਪਹਿਲਾਂ ਚਲੇ ਗਏ ਸੀ।
ਠੀਕ ਹੈ।
ਮੇਰੇ ਦੋ ਬੱਚੇ ਆ, ਇੱਕ 4 ਸਾਲ ਦਾ ਤੇ ਇੱਕ 12 ਸਾਲ ਦਾ।
ਸਾਡਾ ਜ਼ਮੀਨ ਦਾ ਹੀ ਆਸਰਾ ਹੈ, ਸਿਰਫ ਜ਼ਮੀਨ ਹੈ ਸਾਡੇ ਕੋਲ, ਹੋਰ ਕੁਝ ਵੀ ਨਹੀਂ ਹੈਗਾ।
ਠੀਕ ਹੈ।
ਤੇ ਜ਼ਮੀਨ ਦੇ ਆਸਰੇ ਮੈਂ ਇਹਨਾਂ ਬੱਚਿਆਂ ਨੂੰ ਪਾਲਣਾ ਵਾ।
ਅਜੇ ਤੱਕ ਤੁਹਾਨੂੰ ਕੋਈ ਪੈਸਾ ਨਹੀਂ ਮਿਲਿਆ?
ਕੋਈ ਪੈਸਾ ਨਹੀਂ ਮਿਲਿਆ ਸਾਨੂੰ ਅਜੇ ਤੱਕ।
ਜਿਹੜੀ ਜ਼ਮੀਨ ਇਹ ਵਾਹੀ ਹੋ ਰਹੀ ਤਾਂ ਤੁਹਾਡੇ ਕੋਲ ਕਬਜ਼ਾ, ਤੁਸੀਂ ਬੀਜ ਰਹੇ ਜੋ?
ਹਾਂਜੀ, ਅਸੀਂ ਕਰ ਰਹੇ ਹਾਂ।
ਠੀਕ ਹੈ।
ਜਦੋਂ ਦੀ ਮੈਂ ਵਿਆਹੀ ਆਈ ਹਾਂ, ਮੈਨੂੰ 12-13 ਸਾਲ ਹੋ ਗਏ ਵਿਆਹ ਨੂੰ ਮੈਨੂੰ ਆਈ ਨੂੰ, ਇਹ ਸਾਡੀ ਜ਼ਮੀਨ ਇਹੀ ਵਾਹੁੰਦੇ ਹੁੰਦੇ ਸੀ।
ਤੇ ਕੀ ਕਾਰਨ ਹੈ ਜਿਹੜੇ ਪੈਸੇ ਨਹੀਂ ਤੁਹਾਨੂੰ ਗਵਰਨਮੈਂਟ ਦੇ ਰਹੀ?
ਕੋਈ ਹੋਰ ਆਪਣਾ ਹੱਕ ਜਮਾ ਰਿਹਾ ਕਿ ਸਾਡੀ ਇਸ ਤੇ ਸਾਡਾ ਹੱਕ ਬਣਦਾ ਹੈ।
ਠੀਕ ਹੈ।
ਹਾਂਜੀ।
ਤੇ ਕੋਈ ਜਮਾਬੰਦੀ ਜਾਂ ਜਿੱਦਾਂ ਤਕਸੀਮ ਵੀ ਇਹ ਪੈਲੀ ਦੀ ਹੋਈ ਹੈ ਕਿ ਨਹੀਂ?
ਹੋਈ ਹੈ।
ਤਕਸੀਮ ਹੋਈ ਹੈ?
ਹਾਂਜੀ।
ਉਹ ਤੁਹਾਡੇ ਨਾਂ ਤੇ ਹੋਈ ਹੈ?
ਹਾਂਜੀ।
ਠੀਕ ਹੈ। ਕੋਈ ਦਾਅਵਾ ਪਾਇਆ ਸੀ ਆਪਾਂ?
ਹਾਂਜੀ, ਦਾਅਵਾ ਪਾਇਆ ਸੀ।
ਠੀਕ ਹੈ। ਹੁਣ ਕੀ ਤੁਸੀਂ ਮਤਲਬ ਚਾਹੁੰਦੇ ਜੋ?
ਸਾਡੀ ਜ਼ਮੀਨ ਦੇ ਸਾਨੂੰ ਪੈਸੇ ਪਾ ਦੇਣ, ਸਾਨੂੰ ਸਾਡਾ ਹੱਕ ਦੇ ਦੇਣ ਬਸ। ਅਸੀਂ ਹੋਰ ਕੁਝ ਨਹੀਂ ਚਾਹੁੰਦੇ। ਇਹਨਾਂ ਜ਼ਮੀਨ ਦਾ ਕਰਕੇ ਹੀ ਮੈਂ ਆਪਣੇ ਬੱਚੇ ਪਾਲਣੇ, ਮੇਰੇ ਕੋਲ ਹੋਰ ਕੁਝ ਨਹੀਂ ਹੈਗਾ, ਬਸ ਜ਼ਮੀਨ ਦੇ ਆਸਰੇ ਹੀ ਆ ਮੈਂ।
ਠੀਕ ਹੈ। ਅਗਰ ਗਵਰਨਮੈਂਟ ਪੈਸੇ ਦੇ ਦਿੰਦੀ ਹੈ ਤੇ ਤੁਸੀਂ ਕਬਜ਼ਾ ਦੇ ਦੋਗੇ?
ਹਾਂਜੀ, ਫੇਰ ਬੇਸ਼ੱਕ ਲੈ ਲੈਣ ਕਬਜ਼ਾ, ਜਿਸ ਤਰ੍ਹਾਂ ਮਰਜ਼ੀ ਲੈ ਲੈਣ।
ਠੀਕ। ਹਾਂਜੀ ਸਰ, ਕੀ ਮਾਮਲਾ ਜਿਹੜੇ ਤੁਸੀਂ ਅੱਜ ਜਥੇਬੰਦੀਆਂ ਇੱਥੇ ਲੈ ਕੇ ਆਏ ਜੋ, ਕੀ ਮਾਮਲਾ ਹੈਗਾ ਜੀ ਪੂਰਾ?
ਮੈਂ ਦਵਿੰਦਰ ਸਿੰਘ ਚਾਟੀਵਿੰਡ ਜੀ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਕਮੇਟੀ ਮੈਂਬਰ ਆ। ਅੱਜ ਜਿਹੜਾ ਇੱਥੇ ਮਸਲਾ ਬਣਿਆ ਵਾ, ਇਹ ਹਾਈਵੇ 'ਚ ਇਹਨਾਂ ਦੀ ਜ਼ਮੀਨ ਆਈ ਆ। ਇਸ ਪਰਿਵਾਰ ਦਾ ਵੱਡਾ ਨੁਕਸਾਨ ਪਹਿਲਾਂ ਅੱਤਵਾਦ ਦੇ ਟਾਈਮ ਤੇ ਹੋਇਆ ਜੀ। ਇਹਨਾਂ ਦੇ ਘਰ ਦੇ ਚਾਰ ਮੈਂਬਰ, ਦੋ ਮੈਂਬਰ ਅੱਤਵਾਦ ਦੇ ਟਾਈਮ ਤੇ ਇਸ ਜਗ੍ਹਾ ਤੇ, ਇਸ ਘਰ ਦੇ ਵਿੱਚ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਵਾ ਉਹ ਖਤਮ ਕੀਤਾ ਗਿਆ। ਉਦੋਂ ਤੋਂ ਲੈ ਕੇ ਅੱਜ ਤਾਈਂ ਜਿਹੜਾ ਵਾ ਇਹ ਘੱਟ ਤੋਂ ਘੱਟ ਸਨ 80-85 ਦੇ ਵਿੱਚ ਇਹ ਇੱਥੇ ਘਰ ਬਣਾਇਆ ਸੀ ਇਹਨਾਂ ਨੇ। ਇਹ ਅੱਗੇ ਹੀ ਪੀੜਤ ਆ ਅੱਤਵਾਦ ਦੇ। ਹੁਣ ਸਰਕਾਰ ਇਹਨਾਂ ਤੇ ਜਿਹੜਾ ਵਾ ਉਹ ਜ਼ਬਰਦਸਤੀ, ਕਿਉਂਕਿ ਕੋਈ ਪੈਸਾ ਨਹੀਂ ਦਿੱਤਾ, ਪੈਸਿਆਂ ਦੀ ਲਗਾਤਾਰ ਜਿਹੜਾ ਕਈਆਂ ਸਾਲਾਂ ਤੋਂ ਕਚਹਿਰੀਆਂ ਦੇ ਵਿੱਚ ਬਜ਼ੁਰਗ ਮਾਤਾਵਾਂ ਸਾਡੀਆਂ, ਸਾਡੇ ਹੋਰ ਮੈਂਬਰ, ਸਰਪੰਚ, ਪੰਚ ਸਾਰਿਆਂ ਨੇ ਹੀ ਗਵਾਹੀਆਂ ਦਿੱਤੀਆਂ ਵੀ ਇਹਨਾਂ ਦਾ ਕਬਜ਼ਾ ਵਾ, ਇਹਨਾਂ ਦੀ ਜ਼ਮੀਨ ਆ ਤੇ ਇਹਨਾਂ ਨੂੰ ਪੇਮੈਂਟ ਕੀਤੀ ਜਾਵੇ। ਲੇਕਿਨ ਸਰਕਾਰ ਨੇ ਪੇਮੈਂਟ ਨਹੀਂ ਕੀਤੀ ਤੇ ਅੱਜ ਦਾ ਮੈਸੇਜ ਆ ਵੀ ਅਸੀਂ ਇੱਥੇ ਕਬਜ਼ਾ ਕਰਨ ਆ ਰਹੇ ਆ ਉਹ। ਇਸ ਕਰਕੇ ਅਸੀਂ ਵਿਰੋਧ ਕਰਾਂਗੇ ਉਹਨਾਂ ਦਾ ਵੀ ਬਿਲਕੁਲ ਜਿੰਨਾ ਚਿਰ ਇਹਨਾਂ ਨੂੰ ਪੇਮੈਂਟ ਨਹੀਂ ਦਿੱਤੀ ਜਾਂਦੀ, ਓਨਾ ਚਿਰ ਅਸੀਂ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ।
ਪ੍ਰਧਾਨ ਜੀ, ਮੇਨ ਕਾਰਨ ਕੀ ਰਿਹਾ ਵਾ ਨਾ ਪੈਸੇ ਮਿਲਣ ਦਾ, ਮੇਨ ਕਾਰਨ ਕੀ ਰਿਹਾ?
ਇਹ ਇਹਨਾਂ ਦਾ ਖਾਤਾ ਸਾਂਝਾ ਸੀ ਜੀ ਸਾਰੇ ਪਰਿਵਾਰ ਦਾ ਚਾਚੇ ਤਾਇਆਂ ਦੇ ਨਾਲ। ਜੀ। ਉਹ ਖਾਤਾ ਵੀ ਜਿਹੜਾ ਵਾ ਉਹ ਅਲੱਗ ਕਰਾਤਾ। 20 ਦੇ ਵਿੱਚ ਇਹਦੇ ਤੇ ਜਿਹੜਾ ਕੇਸ ਪਾਇਆ ਤਹਿਸੀਲਦਾਰ ਸਾਹਿਬ ਦੇ ਵੀ ਸਾਡਾ ਖਾਤਾ ਅੱਡ ਕੀਤਾ ਜਾਵੇ। 22 ਦੇ ਵਿੱਚ ਤਹਿਸੀਲਦਾਰ ਸਾਹਿਬ ਨੇ ਉਸ ਤਕਸੀਮ ਦੇ ਆਰਡਰ ਦਿੱਤੇ ਹੋਏ ਆ। 2 ਸਾਲ, ਕਿਉਂਕਿ 2 ਤੋਂ ਵੀ ਉੱਪਰ 24 ਵੀ ਲੰਘ ਚੱਲਿਆ, 2 ਸਾਲ ਤੋਂ ਉੱਪਰ ਹੋ ਗਿਆ ਵਾ, ਉਹਦੇ ਆਰਡਰ ਵੀ ਸਾਡੇ ਕੋਲ ਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ, ਜਾਣ ਬੁੱਝ ਕੇ ਕਿਉਂ ਨਹੀਂ ਉਹਦਾ ਇੰਤਕਾਲ ਰੋਕ ਕੇ ਬੈਠਾ ਆ। ਨਾ ਤਾਂ ਉਹ ਇੰਤਕਾਲ ਫਾਈਨਲ ਕਰਨ ਦੇ ਤੇ ਨਾ ਪੇਮੈਂਟ ਦੇ ਰਹੇ ਆ ਜੀ ਅੱਜ ਤਾਈਂ।
ਅੱਜ ਸਰਕਾਰੀ ਕੋਈ ਅਫਸਰ ਆ ਰਹੇ ਇੱਥੇ ਜੀ?
ਪਤਾ ਲੱਗਾ ਜੀ ਅੱਜ ਜਿਹੜਾ ਵਾ ਸਰਕਾਰ ਦੇ ਜਿਹੜੇ ਅਫਸਰ ਆ, ਐਸਡੀਐਮ ਜਾਂ ਮਾਲ ਮਹਿਕਮੇ ਦੇ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਾਂ ਹੋਰ ਵੀ ਹਾਈਵੇ ਵਾਲੇ ਵੀ ਅੱਜ ਕਬਜ਼ਾ ਕਰਨਗੇ ਜ਼ਬਰਦਸਤੀ, ਉਹਨਾਂ ਦੀਆਂ ਬੀਜੀਆਂ ਹੋਈਆਂ ਕਣਕਾਂ ਵਾਹੁਣਗੇ। ਇੱਥੋਂ ਤਾਈਂ ਵੀ ਇਹਨਾਂ ਦਾ ਇੱਕ ਮੈਂਬਰ, ਦੋ ਪਰਿਵਾਰਾਂ ਦੇ ਵਿੱਚ ਇੱਕ ਮੈਂਬਰ ਮੇਜਰ ਸਿੰਘ ਜਿਹੜਾ ਉਹ ਇਸੇ ਜ਼ਮੀਨ ਦੇ ਵਿੱਚ ਹੀ ਐਕਸੀਡੈਂਟ ਟਰੈਕਟਰ ਦਾ ਹੋ ਗਿਆ। ਉਹ ਵੀ ਇਹੀ ਕਾਰਨ ਹੋਇਆ, ਬੁਰਜੀ ਲੱਗੀ ਆ, ਬੁਰਜੀ ਤੇ ਟਰੈਕਟਰ ਚੜ ਗਿਆ। ਟਰੈਕਟਰ ਚੜਨ ਕਰਕੇ ਉਹਦੇ ਥੱਲੇ ਡਿੱਗਣ ਕੇ ਉਹਦੇ ਉੱਪਰ ਦੀ ਟਰੈਕਟਰ ਲੰਘ ਗਿਆ। ਉਹਦੀ ਇੱਕ ਲੱਤ ਦੋ ਥਾਂ ਤੋਂ ਫ੍ਰੈਕਚਰ ਆ, ਉਹ ਇਸ ਵੇਲੇ ਬੈੱਡ ਤੇ ਆ। ਇਹਨਾਂ ਦਾ ਕੋਈ ਵੀ ਮੈਂਬਰ ਹੈ ਨਹੀਂ। ਇਸ ਕਰਕੇ ਪਿੰਡ ਦੀਆਂ ਪੰਚਾਇਤਾਂ, ਸਰਪੰਚ, ਸਾਬਕਾ ਸਰਪੰਚ ਅਤੇ ਹੋਰ ਮੋਹਤਬਰ ਤੇ ਇਲਾਕੇ ਦੀਆਂ ਜਿਹੜੇ ਆ ਸਾਡੇ ਲਾਗੇ ਲਾਗੇ ਪਿੰਡਾਂ ਤੋਂ ਸਾਰੇ ਹੀ ਇਹਨਾਂ ਦੇ ਤਰਸ ਦੇ ਆਧਾਰ ਤੇ ਅੱਜ ਇੱਥੇ ਪਹੁੰਚੇ ਆ। ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆਉਂਦਾ ਵਾ, ਉਹਦੇ ਨਾਲ ਗੱਲਬਾਤ ਕਰਾਂਗੇ। ਉਹਦੇ ਨਾਲ ਜਿੰਨਾ ਚਿਰ ਪੇਮੈਂਟ ਨਹੀਂ ਪਾਉਂਦੇ, ਓਨਾ ਚਿਰ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਐਕਸ ਚੇਅਰਮੈਨ ਹਾਂ। ਮੈਂ 25 ਸਾਲ ਪਿੰਡ ਦਾ ਸਰਪੰਚ ਰਿਹਾ। ਮੈਂ ਇਸ ਪਰਿਵਾਰ ਨੂੰ ਬਹੁਤ ਨਜ਼ਦੀਕੀ, ਬਹੁਤ ਨੇੜੇ ਤੋਂ ਜਾਣਦਾ ਔਰ ਇਹ ਜਿਹੜੀ ਜ਼ਮੀਨ ਆ, ਇਹਨਾਂ ਦੀ ਜੱਦੀ ਜ਼ਮੀਨ ਆ, ਇਹਨਾਂ ਦੇ ਪਰਿਵਾਰ ਦੀ ਜੱਦੀ ਜ਼ਮੀਨ ਤੁਰੀ ਆਉਣ ਰਹੀ ਆ। ਇਹਨਾਂ ਨਾਲ ਜਿਸ ਤਰ੍ਹਾਂ ਹੁਣ ਸਾਡੇ ਪ੍ਰਧਾਨ ਸਾਹਿਬ ਆਪਣਾ ਸਰਦਵਿੰਦਰ ਸਿੰਘ ਹੋਣਾ ਦੱਸਿਆ ਕਿ ਇਸ ਪਰਿਵਾਰ ਨਾਲ ਪਹਿਲਾਂ ਵੀ ਬਹੁਤ ਟ੍ਰੈਜਡੀਆਂ ਹੋਈਆਂ। ਅੱਤਵਾਦ ਦੇ ਵਿੱਚ ਵੀ ਸਾਰਾ ਪਰਿਵਾਰ ਇਸ ਤਰ੍ਹਾਂ ਹੀ, ਇਹਨਾਂ ਦੇ ਦੋ ਮੈਂਬਰ, ਉਹਨਾਂ ਦਾ ਮਰਡਰ ਹੋ ਗਿਆ। ਉਸ ਤੋਂ ਬਾਅਦ 'ਚ ਫਿਰ ਆਹ ਹੁਣ ਕੈਂਸਰ ਨਾਲ ਹੋ ਗਿਆ ਮਰਡਰ, ਸੌਰੀ, ਡੈਥ ਹੋ ਗਈ। ਤੇ ਉਸ ਤੋਂ ਬਾਅਦ ਹੁਣ ਜਿਹੜਾ ਇਹਦੀ ਮੇਜਰ ਸਿੰਘ ਦੀ ਗੱਲ ਕਰ ਰਹੇ ਆ, ਉਹ ਵੀ ਬਿਲਕੁਲ ਇੱਥੇ ਹੀ ਬੁਰਜੀ ਤੋਂ ਟਰੈਕਟਰ ਜਿਹੜਾ ਪਲਟ ਗਿਆ ਤੇ ਉਹਦੀ ਲੱਤ ਸਾਰੀ ਚੂੜਾ ਟੁੱਟ ਗਿਆ ਸਾਰਾ। ਉਹ ਘਰ ਮੰਜੇ ਤੇ ਪਿਆ। ਕੋਈ ਇਹਨਾਂ ਦਾ ਪਿੱਛੇ ਕੋਈ ਸੋਰਸ ਆਫ ਇਨਕਮ ਨਹੀਂ ਹੈਗੀ। ਸਾਰੀਆਂ ਲੇਡੀਜ਼ ਹੈਗੀਆਂ, ਇਹ ਆਪਣੇ ਬੱਚੇ ਪਾਲ ਰਹੀਆਂ। ਸਾਰੀ ਪੰਚਾਇਤ ਨੇ, ਸਾਰੇ ਪਿੰਡ ਨੇ ਬਹੁਤ ਜ਼ੋਰ ਲਾਇਆ ਵੀ ਇਹਨਾਂ ਨੂੰ ਜਿਹੜਾ ਵਾ, ਇਹਨਾਂ ਦਾ ਪਹਿਲਾਂ ਇਹਨਾਂ ਨੂੰ ਪੈਸੇ ਜਿਹੜੇ ਬਣਦੇ ਆ, ਜਿਹਦੀ ਕੀਮਤ ਮਿਲਣੀ ਚਾਹੀਦੀ ਜ਼ਮੀਨ ਦੀ, ਫਿਰ ਕਬਜ਼ਾ ਲਿਆ ਜਾਵੇ।
ਸਰ, ਕੀ ਮੇਨ ਕਾਰਨ ਕੀ ਇਹਨਾਂ ਦੇ, ਜਾਣੀ ਹੋਰ ਕੋਈ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਦੀ ਕੋਈ ਨੰਬਰ ਆ ਰਹੇ ਹੈ ਜਾਂ ਕੀ ਕਾਰਨ ਰਿਹਾ ਹੈ?
ਮੇਨ ਕਾਰਨ ਜੋ ਵੀ ਹੋਵੇ, ਚਲੋ ਪਿੱਛੇ ਸਾਂਝੇ ਖਾਤੇ ਹੁੰਦੇ ਆ, ਸਾਰੀਆਂ ਜ਼ਮੀਨਾਂ ਸਾਂਝੀਆਂ ਹੁੰਦੀਆਂ, ਚਾਚੇ ਤਾਇਆਂ ਦੀਆਂ ਸਾਰੀਆਂ ਹੁੰਦੀਆਂ, ਪਰ ਇਹ ਜਿਹੜਾ ਫਰਜ਼ ਬਣਦਾ, ਇਹ ਪ੍ਰਸ਼ਾਸਨ ਦਾ ਬਣਦਾ। ਜਿਹੜੇ ਪਿੰਡ ਵਾਲੇ ਮੋਹਤਬਰ ਜਾਂ ਪਰਿਵਾਰ ਵਾਲੇ ਆ, ਉਹਨਾਂ ਦਾ ਸਿਰਫ ਇੱਕ ਐਪਲੀਕੇਸ਼ਨ ਦੇਣੀ ਸੀ ਵੀ ਸਾਡਾ ਦਰੁਸਤੀ ਕੀਤੀ ਜਾਵੇ, ਪਰ ਇਹ ਕੰਮ ਪ੍ਰਸ਼ਾਸਨ ਦਾ, ਉਹ ਕਿਉਂ ਨਹੀਂ ਇਹਨੂੰ ਸੌਰਟ ਆਊਟ ਕਰਕੇ, ਇਹਦਾ ਸਾਰਾ ਇਹਦੀ ਤਕਸੀਮ ਕਰਕੇ, ਉਹਨੂੰ ਫਾਈਨਲ ਕਰਕੇ ਤੇ ਜਿਹਦਾ ਬਣਦਾ ਹਿੱਸਾ ਉਹਨੂੰ ਦਿੱਤਾ ਜਾਵੇ, ਉਹਨੂੰ ਪੈਸੇ ਉਹਦੇ ਅਕਾਊਂਟ 'ਚ ਪਾਏ ਜਾਣ। ਇਹ ਜੱਦੀ ਜ਼ਮੀਨ ਇਹਨਾਂ ਦੀ।
ਇਹ ਮੌਕੇ ਤੇ ਕਬਜ਼ਾ ਕਿਹਨਾਂ ਦਾ ਜੀ ਹੁਣ? ਪਰਿਵਾਰ ਦਾ?
ਮੌਕੇ ਤੇ ਕਬਜ਼ਾ ਇਸੇ ਪਰਿਵਾਰ ਦਾ ਜੀ ਸਾਰਾ।
ਪੀੜਤ ਪਰਿਵਾਰ ਦਾ ਹੀ ਹੈ।
ਹਾਂਜੀ, ਇਹਨਾਂ ਦਾ ਜਮਾਂਦਰੂ ਸ਼ੁਰੂ ਤੋਂ ਜੱਦੀ ਜ਼ਮੀਨ ਹੈ ਜੀ, ਬਜ਼ੁਰਗਾਂ ਦੀ ਜ਼ਮੀਨ ਹੈ ਔਰ ਇਸ ਪਰਿਵਾਰ ਦਾ ਕਬਜ਼ਾ। ਔਰ ਇਹ ਅਸੀਂ ਸਾਰੇ ਪਿੰਡ ਵਾਸੀ ਸਾਰੇ ਨਾਲ ਆ ਔਰ ਜਿਸ ਤਰ੍ਹਾਂ ਸਾਡੇ ਕਿਸਾਨ ਵੀਰ ਸਾਰੇ, ਉਹ ਵੀ ਸਾਡੇ ਨਾਲ ਹੈ, ਸਾਰੇ ਯੂਨੀਅਨ ਪਹੁੰਚ ਗਈਆਂ। ਅਸੀਂ ਓਨਾ ਚਿਰ ਤੱਕ ਕਬਜ਼ਾ ਨਹੀਂ ਲੈਣ ਦੇਣਾ ਜਿੰਨਾ ਚਿਰ ਤੱਕ ਇਹਨਾਂ ਨੂੰ ਹੱਕ ਇਹਨਾਂ ਦਾ ਨਾ ਮਿਲੇ, ਕਿਉਂਕਿ ਇਹਨਾਂ ਜਨਾਨੀਆਂ ਦਾ ਕੌਣ ਵਾਰਸ ਕੌਣ ਹੈਗਾ, ਇਹ ਕਿੱਥੇ ਧੱਕੇ ਖਾਣ।
ਕਿਸ ਮਸਲੇ ਉੱਤੇ ਰਾਮਪੁਰੇ ਜਿਹੜਾ ਹੈਗਾ ਸੀ ਤੁਸੀਂ ਇੱਥੇ ਪਹੁੰਚੇ ਹੋ ਵਰਪਾਲਾਂ ਦੇ ਵਿੱਚ?
ਇਹ ਜੀ ਵਰਪਾਲ ਦੇ ਵਿੱਚ National Highway Authority of India ਵੱਲੋਂ ਭਾਰਤਮਾਲਾ ਪ੍ਰੋਜੈਕਟ ਬਣਾਇਆ ਜਾ ਰਿਹਾ ਹਾਈਵੇ। ਇਹਦੇ ਵਿੱਚ ਸਾਡੇ ਕੁਛ ਕੁਛ ਪੈਚਸ ਬਚੇ ਹੋਏ ਸੀਗੇ, ਉਹਦੇ ਸਿਲਸਿਲੇ ਦੇ ਵਿੱਚ ਹੀ ਅੱਜ ਅਸੀਂ ਪੋਜੈਸ਼ਨ ਲੈਣ ਆਏ ਸੀਗੇ। ਇੱਥੇ ਇੱਕ ਪਰਿਵਾਰ ਦਾ ਇਸ਼ੂ ਸੀਗਾ ਲੌਂਗ ਪੈਂਡਿੰਗ, ਉਹਨਾਂ ਦਾ ਆਪਸੀ ਭਾਈਚਾਰੇ ਦੇ ਵਿੱਚ ਉਹਨਾਂ ਦੇ ਸਾਂਝੇ ਖਾਤੇ ਦੇ ਵਿੱਚ ਡਿਸਪਿਊਟ ਸੀਗਾ ਰਿਗਾਰਡਿੰਗ ਪੋਜੈਸ਼ਨ। ਸੋ ਉਹਨਾਂ ਨੂੰ ਕਾਨੂੰਨ ਅਨੁਸਾਰ ਜੋ ਜੋ ਉਹਨਾਂ ਦੇ ਕੋਲੇ ਅਵੇਲੇਬਲ ਵਾਇਆ ਮੀਡੀਆ, ਉਹਦੇ ਬਾਰੇ ਦੱਸਿਆ ਗਿਆ ਤੇ ਉਹਨਾਂ ਦੀ ਸਹਿਮਤੀ ਨਾਲ ਪੀਸਫੁਲ ਪੋਜੈਸ਼ਨ ਉਹਨਾਂ ਨੇ ਹੈਂਡਓਵਰ ਕੀਤਾ।
ਠੀਕ ਹੈ।
ਤੇ ਜਿਹੜੀ ਉਹਨਾਂ ਦੀਆਂ ਪੈਂਡਿੰਗ ਪੇਮੈਂਟਸ ਸੀਗੀਆਂ ਸਟਰਕਚਰ ਦੀ ਜਾਂ ਉਹਨਾਂ ਦੇ ਹਿੱਸੇ ਦੀ, ਉਹ ਉਹਨਾਂ ਨੂੰ ਗਾਈਡ ਕਰਤਾ ਵੀ ਕਿਵੇਂ ਉਹਨਾਂ ਨੇ ਲੈਣੀ ਹੈ।
ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਇਹਨਾਂ ਦੀਆਂ ਕੁਝ ਪੇਮੈਂਟਾਂ ਜਿਹੜੀਆਂ ਹੈਗੀਆਂ ਸੀ, ਇਹ ਕਹਿੰਦੇ ਸੀ ਕਿ ਉਹ ਦੂਸਰੀਆਂ ਪਾਰਟੀ ਜਿਹੜੀ
ਹਾਂਜੀ, ਉਹਦੇ ਵਿੱਚ ਕੀ ਹੈ, ਇਹਨਾਂ ਦੇ ਨਾ ਕਾਮਨ ਸ਼ੇਅਰ ਹੋਲਡਰਸ ਨੇ ਤੇ ਓਨਰਸ਼ਿਪ ਕਾਲਮ ਦੇ ਵਿੱਚ, ਤੇ ਉਹ ਪੋਜੈਸ਼ਨ ਇਕੱਲਾ ਇਹਨਾਂ ਕੋਲੇ ਸੀ, ਤਾਂ ਓਨਰਸ਼ਿਪ 'ਚ ਉਹ ਪੇਮੈਂਟ ਦੂਜੇ ਭਾਈਵਾਲ ਲੈ ਗਏ ਸੀਗੇ।
ਠੀਕ ਹੈ ਜੀ।
ਤਾਂ ਉਹਦੇ ਵਿੱਚ ਬੜਾ ਕਾਨੂੰਨ ਕਲੀਅਰ ਹੈ ਜੀ, ਜੇ ਅਗਲਾ ਪੇਮੈਂਟ ਲੈ ਕੇ ਗਿਆ ਤਾਂ ਅਗਲੇ ਨੂੰ ਬਣਦੀ ਥਾਂ ਇਹਨਾਂ ਨੂੰ ਛੱਡਣੀ ਪਊਗੀ, ਜੇ ਥਾਂ ਨਹੀਂ ਛੱਡਣੀ ਤਾਂ ਪੇਮੈਂਟ ਵਾਪਸ ਕਰਨੀ ਪਊਗੀ। ਸੋ ਉਹਨੂੰ ਲੀਗਲ ਰੈਮੇਡੀ ਅਸੀਂ ਆਪ ਹੀ ਐਨਫੋਰਸ ਕਰਾਂਗੇ।
ਠੀਕ ਹੈ ਜੀ। ਤੇ ਹੁਣ ਇਹਨਾਂ ਨੇ ਜਿਹੜਾ ਹੈਗਾ ਵਾ ਦੇਤਾ ਤੁਹਾਨੂੰ?
ਆਪਣੀ ਸਹਿਮਤੀ ਨਾਲ ਪ੍ਰਦਰਸ਼ਨ ਦਿੱਤਾ ਜੀ।
ਪ੍ਰਦਰਸ਼ਨ ਵੀ ਕੀਤਾ।
ਹਾਂਜੀ।
ਠੀਕ।
ਪ੍ਰਹਲਾਦ ਨੂੰ ਆਪਾਂ ਇੱਕ ਅੱਧੇ ਕਿੱਲੇ 'ਚ ਇੱਥੇ ਨਿਸ਼ਾਨੀ ਲਾ ਦੇ।
ਮੈਂ ਤੇ ਉਹਨੂੰ ਕਿਹਾ
ਕਿਹਾ ਵਾ, ਟਰੈਕਟਰ ਲੈਣ ਚੱਲੇ ਫਿਰ। ਆਹੋ, ਕੋਈ ਨਹੀਂ, ਉਹਦੇ 'ਚ ਕਿਹਾ ਵਾ ਤੇ ਉਹਨੂੰ ਆ ਇੱਕ।
ਚਲੋ ਜਾਓ, ਉੱਠੋ ਤੁਸੀਂ ਹੁਣ ਘਰਾਂ ਨੂੰ ਜਾਓ, ਕੋਈ ਕੁਛ ਨਹੀਂ।
ਚਲੋ ਹਾਂਜੀ, ਠੀਕ ਹੈ ਭਾਜੀ, ਠੀਕ।
ਇਸ ਵਕਤ ਦਵਿੰਦਰਪਾਲ ਸਿੰਘ ਸਾਡੇ ਨਾਲ ਹੈ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਵੇਰ ਦਾ ਜਿਹੜਾ ਹੈਗਾ ਸੀ ਇੱਥੇ ਮਸਲੇ ਨੂੰ ਲੈ ਕੇ ਹੈ ਸੀ, ਕਿਉਂਕਿ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਸੀ ਉਹ ਕਿਸਾਨ ਵੀਰ ਜਿਹੜੇ ਹੈਗੇ ਸੀ ਉਹਨਾਂ ਦੀ ਜਿਹੜੀ ਜਗ੍ਹਾ ਹੈਗਾ ਸੀ ਉਹ ਰਿਕਵਾਇਰ ਕਰਨ ਤੇ ਹੈਗੇ ਸੀ, ਤੇ ਜਿਹਨੂੰ ਉਹ ਕਿਸਾਨ ਸੰਘਰਸ਼ ਕਮੇਟੀ ਨੇ ਜਿਹੜਾ ਵਾ ਜਥੇਬੰਦੀ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਹੈਗਾ ਵਾ ਸਾਂਝਾ ਮੋਰਚਾ ਲਾ ਕੇ ਇੱਥੇ ਜਿਹੜਾ ਇਹ ਕਾਰਵਾਈ ਕੀਤੀ ਗਈ। ਆਪਾਂ ਦਵਿੰਦਰ ਸਿੰਘ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਹਾਂਜੀ, ਅੱਜ ਜਿਹੜਾ ਪ੍ਰਸ਼ਾਸਨ ਵਰਪਾਲਾਂ ਦੇ ਵਿੱਚ ਹਾਈਵੇ ਦਾ ਕਬਜ਼ਾ ਲੈਣ ਆਇਆ ਸਰਦਾਰ ਮੇਜਰ ਸਿੰਘ ਤੇ ਪ੍ਰਤਾਪ ਸਿੰਘ ਦੀ ਮਾਲਕੀ ਦਾ, ਜਿਹਦਾ ਕਿ ਹਾਲੀ ਤਾਈਂ ਕੋਈ ਹੱਲ ਨਹੀਂ ਸੀ ਨਿਕਲਿਆ। ਲੰਮੀ ਜਿਹੜੀ ਆ ਮੀਟਿੰਗ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਵਾ ਬਿਨਾਂ ਕਬਜ਼ੇ ਤੋਂ ਵਾਪਸੀ ਕੀਤੀ ਆ ਤੇ ਕੁਝ ਸਾਡੇ ਨਾਲ ਵਾਅਦਾ ਕੀਤਾ ਵਾ ਇੱਕ ਦੋ ਦਿਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਲਗਾਤਾਰ ਪ੍ਰਸ਼ਾਸਨ ਐਸਡੀਐਮ ਨਾਲ ਚੱਲਣਗੀਆਂ ਜੀ ਉਹਨਾਂ ਦੇ ਦਫ਼ਤਰਾਂ ਦੇ ਵਿੱਚ। ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵਾ ਵੀ ਤੁਹਾਡੀ ਅਸੀਂ ਸਾਰੇ ਕੇਸ ਦਾ ਹੱਲ ਕਰਕੇ, ਅਸੀਂ ਸਾਰਾ ਕੁਝ ਠੀਕ ਕਰਕੇ ਤੇ ਅਸੀਂ ਤੁਹਾਨੂੰ ਪੇਮੈਂਟ ਪਾਵਾਂਗੇ। ਤੇ ਬੇਨਤੀ ਹੈ ਤੇ ਅਸੀਂ ਹੁਣ ਉਹਨਾਂ ਦੀ ਕੱਲ੍ਹ ਦੀ ਮੀਟਿੰਗ ਤੈਅ ਹੋਣ ਤੋਂ ਬਾਅਦ ਚ ਤੇ ਪ੍ਰਸ਼ਾਸਨ ਦੇ ਇੱਥੋਂ ਵਾਪਸ ਜਾਣ ਤੋਂ ਬਾਅਦ ਚ ਅਸੀਂ ਵੀ ਹੁਣ ਇੱਥੋਂ ਜਿਹੜੀ ਆ ਸਮਾਪਤੀ ਕਰਕੇ ਤੇ ਕੱਲ੍ਹ ਦੀ ਮੀਟਿੰਗ ਐਸਡੀਐਮ ਨਾਲ ਕਰਾਂਗੇ। ਉਹਦੇ ਚ ਕੀ ਅਗਲਾ ਰਿਜ਼ਲਟ ਨਿਕਲਦਾ, ਕੀ ਫੈਸਲਾ ਨਿਕਲਦਾ, ਉਹਦੇ ਮੁਤਾਬਕ ਅਗਲੇ ਫੈਸਲੇ ਦੇ ਨਾਲ ਜਥੇਬੰਦੀਆਂ ਦੇ ਨਾਲ ਇਹਦੀ ਵਿਚਾਰ ਚਰਚਾ ਕੀਤੀ ਜਾਊਗੀ ਵੀ ਅੱਜ ਦੇ ਜੋ ਅੱਜ ਦਾ ਮੋਰਚਾ ਸੀ, ਸਵੇਰ ਦੀਆਂ ਸੰਗਤਾਂ 9 ਵਜੇ ਦੀਆਂ ਬੈਠੀਆਂ ਇਹਨਾਂ ਦੀ ਵੇਟ ਦੇ ਵਿੱਚ ਸੀਗੀਆਂ। ਉਹਦੇ 'ਚ ਸਾਡੀ ਲੰਮੀ ਡਿਸਕਸ ਪੁਲਿਸ ਪ੍ਰਸ਼ਾਸਨ ਨਾਲ, ਐਸਡੀਐਮ ਨਾਲ ਤੇ ਜੋ ਵੀ ਇੱਥੋਂ ਦਾ ਮਾਲ ਮਹਿਕਮੇ ਦੇ ਜੋ ਵੀ ਅਧਿਕਾਰੀ ਆਏ ਸੀ, ਉਹਨਾਂ ਦੇ ਨਾਲ ਮੀਟਿੰਗ ਤੋਂ ਬਾਅਦ ਚ ਪ੍ਰਸ਼ਾਸਨ ਵਾਪਸ ਮੁੜਿਆ ਵਾ। ਜ਼ਮੀਨ ਸਾਡੀ ਸਾਡੇ ਕੋਲ ਆ, ਜੇ ਕੋਈ ਫੈਸਲਾ ਸਾਡੇ ਹੱਕ 'ਚ ਹੋਊਗਾ, ਪੈਸੇ ਸਾਨੂੰ ਮਿਲਣਗੇ ਤੇ ਜ਼ਮੀਨ ਦਾ ਕਬਜ਼ਾ ਦਿੱਤਾ ਜਾਊਗਾ, ਨਹੀਂ ਤੇ ਇਹਨਾਂ ਦੀ ਕੱਲ੍ਹ ਵਾਲੀ ਮੀਟਿੰਗ ਵੀ ਟੁੱਟਦੀ ਆ ਜਾਂ ਸਿਰੇ ਲੱਗਦੀ ਆ, ਉਹ ਕੱਲ੍ਹ ਤੋਂ ਪਤਾ ਲੱਗੂਗਾ। ਧੰਨਵਾਦ ਜੀ।
ਹਾਂਜੀ ਮਾਤਾ ਜੀ, ਕੀ ਨਾਮ ਜੀ ਆਪਣਾ?
ਚਰਨ ਕੌਰ ਮੇਰਾ ਨਾਮ ਹੈ।
ਹਾਂਜੀ ਮਾਤਾ ਜੀ, ਕੀ ਚੱਕਰ ਹੈ ਜਿਹੜਾ ਤੁਸੀਂ ਅੱਜ ਪੈਲੀ 'ਚ ਸਾਰੇ ਇੱਥੇ ਪੰਚਾਇਤ ਜਥੇਬੰਦੀਆਂ ਆਈਆਂ, ਕਿਸਾਨ ਜਥੇਬੰਦੀਆਂ, ਕੀ ਕਹਾਣੀ ਹੈ ਕੀ?
ਸਾਨੂੰ ਕੁਝ ਮਿਲ ਨਹੀਂ ਰਿਹਾ।
ਹਾਂਜੀ।
ਤੇ ਇੰਨੇ ਸਾਡੇ ਬੰਦੇ ਪੂਰੇ ਹੋ ਗਏ ਇੱਥੇ।
ਕਿਹੜੇ ਕਿਹੜੇ ਤੁਹਾਡੇ ਜੀ ਦੀ ਡੈਥ ਹੋਈ ਹੈ ਜਿਹੜੇ ਇੱਥੇ ਆਪਣੇ ਰਹਿੰਦੇ ਸੀਗੇ?
ਇੱਥੇ 1991 ਚ ਹੋਈ ਦੋਵਾਂ ਦੀ, ਪਿਓ ਪੁੱਤਾਂ ਦੀ।
ਹਾਂਜੀ, ਕੀ ਕਾਰਨ ਰਿਹਾ?
ਉਹ ਅੱਤਵਾਦ ਚ।
ਜੀ।
ਤੇ ਉਦੋਂ ਦੇ ਅਸੀਂ ਇੱਥੋਂ ਘਰ ਬਘਰ ਹੋਏ।
ਹੁਣ ਤੁਹਾਡੀ ਪੈਲੀ ਦਾ ਕੀ ਮਾਮਲਾ ਹੈਗਾ? ਪੈਸਾ
ਪੈਲੀ ਦਾ ਆਈ ਸੜਕ 'ਚ ਆਈ ਆ ਤੇ ਸਾਨੂੰ ਦਿੱਤਾ ਗਿਆ ਕੋਈ ਨਹੀਂ।
ਪੈਸਾ ਅਜੇ ਤੱਕ ਕੋਈ ਨਹੀਂ ਦਿੱਤਾ ਗਿਆ?
ਕੋਈ ਪੈਸਾ ਨਹੀਂ ਮਿਲਿਆ ਸਾਨੂੰ।
ਤੇ ਪੈਲੀ ਦੇ ਕਬਜ਼ਾ ਕਿੰਨਾ ਤੁਹਾਡਾ ਵਾ ਕਿ ਹੋਰ ਕਿਸੇ ਦਾ?
ਸਾਡਾ ਹੈਗਾ ਤੇ ਕਬਜ਼ਾ ਸਾਡਾ ਵਾ।
ਹਾਂਜੀ।
70 ਸਾਲ ਹੋ ਗਏ ਸਾਡੀ ਇਹ ਪੈਲੀ ਵੀ ਵਗਦਿਆਂ ਨੂੰ।
ਤੇ ਜਿਹੜੇ ਹਾਈਵੇ ਬਣਾ ਰਹੇ, ਅਜੇ ਤੱਕ ਤੁਹਾਨੂੰ ਪੈਸੇ ਪਾਏ ਇਹਨਾਂ ਨੇ?
ਨਾ, ਅਜੇ ਤੱਕ ਕੋਈ ਪੈਸਾ ਨਹੀਂ ਪਾਇਆ ਇਹਨਾਂ।
ਤੇ ਜਿਹੜੇ ਆ ਤੁਹਾਡੇ ਨਾਲ ਬੱਚੇ ਬੈਠੇ, ਇਹਨਾਂ ਦੀ ਕੀ ਕਹਾਣੀ ਹੈਗੀ ਜੀ?
ਇਹਨਾਂ ਦੀ ਵੀ ਕਹਾਣੀ ਇਹੋ ਸਾਡੇ ਨਾਲ ਦੀ ਆ।
ਅੱਛਾ।
ਇਹਨਾਂ ਦੀ ਵੀ ਪੈਲੀ ਆਈ ਆ ਤੇ ਬੱਚੇ ਵੀ ਛੋਟੇ ਛੋਟੇ ਆ। ਪਹਿਲਾਂ ਜਦੋਂ ਆਹ ਬੁਰਜੀਆਂ ਲਾਈਆਂ ਉਦੋਂ ਮੇਰੇ ਦੇਵਰ ਦੀ ਡੈਥ ਹੋ ਗਈ, ਵੀ ਉਹਨੂੰ ਅਟੈਕ ਹੋ ਗਿਆ ਵੇਖ ਕੇ।
ਜੀ,
ਤੇ ਮੁੜ ਕੇ ਮੁੰਡਾ ਸੀ ਤੇ ਉਹ ਵੀ ਇਸ ਤਰ੍ਹਾਂ ਫਿਕਰ 'ਚ ਸੀ ਤੇ ਉਹਨੂੰ ਕੈਂਸਰ ਹੋ ਗਈ ਤੇ ਉਹ ਮੁੱਕ ਗਿਆ। ਤੇ ਆ ਛੋਟੇ ਛੋਟੇ ਬੱਚੇ ਆ, ਅਸੀਂ ਬੀਬੀਆਂ ਹੀ ਆ ਜੇ।
ਇਹਨਾਂ ਦਾ ਪਾਲਣ ਪੋਸ਼ਣ ਕੌਣ ਕੌਣ ਕਰ ਰਿਹਾ? ਤੁਸੀਂ ਕਰ ਰਹੇ ਜੋ?
ਆਹੋ, ਇਹ ਦੋਵੇਂ ਨੂੰਹ ਸੱਸ।
ਠੀਕ।
ਤੇ ਬੱਚੇ।
ਕੀ ਗਵਰਨਮੈਂਟ ਕੋਲੋਂ ਕੀ ਮੰਗ ਕਰਦੇ ਹੋ, ਸਰਕਾਰ ਕੋਲੋਂ?
ਗੌਰਮੈਂਟ ਸਾਨੂੰ ਭਈ ਦਵੇ ਜੋ ਦੇਣਾ ਤੇ ਫੇਰ ਸਾਡੀ ਪੈਲੀ ਦਾ ਕਬਜ਼ਾ ਕਰਨ।